ਜਦੋਂwidehat ਕੋਈ ਨਾ ਬੰਦਾ ਇਹਨੂੰ ਵੀ ਲੈਣ ਆਉਂਦਾ ਉਹ ਕਹਿੰਦਾ ਕਨੈਕਸ਼ਨ ਲਾ ਉਹ ਕਹਿੰਦੇਨ ਕਹਿੰਦਾ ਲਈਏ ਸਾਡੇ ਬਾਅਦ ਸਰਵਿਸ ਚਾਲੂ ਹੀ ਨਹੀਂ ਆਈ 4-4000 ਲੋਕਾਂ ਨੂੰ ਮਿਲ ਆ ਗਿਆ ਉਹ ਉਹ ਗੱਲ ਕਰੋ ਨਾਲ ਸਾਨੂੰ ਨਾ ਜਿਹੜੇ ਕਨੈਕਸ਼ਨ ਨੇ ਉਹਨਾਂ ਲਈ ਸਾਨੂੰ ਥੋੜਾ ਜਿਹਾ ਟਾਈਮ ਹੋਰ ਦਿਵਾਓ ਤਾਂ ਕਿ ਅਸੀਂ ਘੱਟ ਰੇਟ ਤੇ ਲੋਕਾਂ ਦੇ ਕਨੈਕਸ਼ਨ ਕਰਵਾ ਸਕੀਏ ਬਹੁਤ ਵੱਡੀ ਦਿੱਕਤ ਹੈ 25 25 3000 ਘੱਟਾਂ ਲੋਕਾਂ ਨੂੰ ਮੁਸ਼ਕਲ ਹੋਇਆ ਪਿਆ ਇੱਕ ਮਹੀਨੇ ਏਜੰਡਾ ਕੱਢਦਾ ਵੀ ਮੀਟਿੰਗ ਦੀਆਂ ਮੱਤਾਂ ਦਿੱਤੀਆਂ ਜਾਂ ਮੇਰੇ ਕੋਲ ਰਿਕਾਰਡ ਆ ਲੈ ਲਿਓ ਕਦੇ ਮੈਨੂੰ ਕੋਈ ਰਿਕਾਰਡ ਨਹੀਂ ਆਇਆ ਫਿਰ ਇੱਥੇ ਡਿਵੈਲਪਮੈਂਟ ਦਾ ਕੰਮ ਹੋਣ ਲੱਗ ਗਿਆ ਫਿਰ ਮੈਂ ਲੈਟਰ ਕੱਢਿਆ ਵੀ ਮੀਟਿੰਗ ਲਈ ਜਗ੍ਹਾ ਦਿੱਤੀ ਜਾਵੇ ਨਾ ਕੋਈ ਜਗ੍ਹਾ ਦਿੱਤੀ ਗਈ ਆ ਹੁਣ ਵੀ ਮੈਂ ਲੈਟਰ ਕੱਢਿਆ ਹੁਣ ਦੀ ਤਾਂ ਜਗ੍ਹਾ ਜਾ ਕੇ ਪ੍ਰੋਵਾਈਡ ਕਰਾਈਆ ਤਾਂ ਮੀਟਿੰਗ ਹੋਈ ਆ ਮੇਰੇ ਵੱਲੋਂ ਹਰ ਮਹੀਨੇ ਦੇਖੀ ਸੌਂਡ ਉਹ ਮੇਰੀ ਬੇਟੀ ਸੌਂਡ ਉਹ ਮੇਰੇ ਵੱਲੋਂ ਹਰ ਮਹੀਨੇ ਮੀਟਿੰਗ ਲਈ ਆਉਂ ਕਿਹਾ ਜਾਂਦਾ ਵੀ ਮੱਦਾਂ ਦਿਓ ਤੇ ਜਗਾ ਦਿਓ ਇਹ ਸਾਡਾ ਟਾਲ ਕੂੜਾ ਉੱਥੇ ਜਾਏ ਰਹੂਗਾ ਉਹ ਬਾੜ ਦੇ ਬਸੇ ਕਿੱਥੇ ਜਾਣਗੇ ਸਰਕਾਰ ਵਧੀਆ ਕੰਮ ਕਰ ਰਹੀ ਆ ਤਾੜੀਆਂ ਮਾਰਦੇ ਬਿਨੇ ਸਾਡੇ ਕੰਮ ਬਹੁਤ ਵਧੀਆ ਹੋ ਗਏ ਸਰਕਾਰ ਦਾ ਸਰਕਾਰ ਨਮਾ ਦੂਸਰੀ ਗੱਲ ਬੰਦਾ ਫਾਸ ਰਿਹਾ ਹੋਇਆ ਬੰਦਾ ਜੋ ਕਿ ਫਾਦਰ ਨੇ ਸਾਡੇ ਸੈਕਿਉਰ ਸੁਪਰਵਾਈਜ਼ਰ ਜੀ ਅਸ਼wini ਕੁਮਾਰ ਜੀ ਦੇ ਨਾਲ ਖੱਲੇਲੇ ਵਾਟਰ ਸਪਲਾਈ ਸੀਵਰੇਜ ਦੇ ਉਹਨਾਂ ਨੂੰ ਤਾਂ ਕਿੰਮ ਸਾਰਿਆਂ ਨੂੰ ਬਿੱਲ ਆ ਗਏ ਜਦ ਕਿ ਲੈਨੋਪਾਲ ਸਾਚੇ ਆ ਵੀ ਵਾਟਰ ਸਪਲਾਈ ਚੱਲੀ ਹੋਣੀ ਕਿਉਂਕਿ ਉਹ ਜੇਕ ਵੱਡੇ ਲੈਵਲ ਦੇ ਘਪਲਾ ਹੋਇਆ ਸੀਗਾ ਸਾਡੇ ਲੈਨੋਪਾਲ ਪਹਿਲਾਂ ਤਾਂ ਚਾਰ ਐਕਸ਼ਨ ਹੋਣੇ ਸੀਗੇ ਚਾਰ ਪੰਪ ਲੱਗਣੇ ਸੀ ਦੋ ਟੈਂਕੀਆਂ ਬਣਨੀਆਂ ਸੀਗੀਆਂ ਜਦ ਕਿ ਸਾਡੇ ਇੱਕ ਪੰਪ ਲੱਗਿਆ ਹੀ ਨਹੀਂ ਇੱਕ ਸਾਡੇ ਹਵਾਲੇ ਸਕੂਲ ਕੋਲ ਲੱਗਿਆ ਹੋਇਆ ਉਹ ਚੱਲਦਾ ਹੀ ਨਹੀਂ ਤੇ ਜਿਹੜੇ ਦੋ ਪੰਪ ਟੈਂਕੀਆਂ ਲੱਗੀਆਂ ਉਹ ਵੀ ਨਹੀਂ ਚੱਲ ਰਹੇ ਕਿਉਂਕਿ ਚੱਲਣਗੇ ਤਾਂ ਜੇ ਸਹੀ ਪ੍ਰੋਪਰ ਢੰਗ ਨਾਲ ਪਾਇ ਪਏ ਹੁੰਦੇ ਪੈਪਾ ਪਾਉਣ ਲੱਗੇ ਕਪੜਾ ਕੀਤਾ ਹੁਣ ਉਹ ਚੱਲ ਨਹੀਂ ਰਹੇ ਹੁਣ ਲੋਕਾਂ ਤੋਂ ਬਿਲਾ ਦੀ ਡਿਮਾਂਡ ਕੀਤੀ ਜਾਂਦੀ ਹੈ ਜਦ ਕੋਈ ਬੰਦਾ ਨਿਊਜ਼ੀਲੈਂਡ ਆਉਂਦਾ ਤਾਂ ਉਹਨੂੰ ਕੰਪਾਈਲ ਕੀਤਾ ਜਾਂਦਾ ਪਹਿਲਾਂ ਵਾਟਰ ਸਪਲਾਈ ਸੀਵਰੇਜ ਦਾ ਕਨੈਕਸ਼ਨ ਲਓ ਜਿੱਦਿ ਕੀ ਨਾਰਮਲ ਬਿੱਲ 25 ਤੋਂ 30 ਹਜ਼ਾਰ ਰੁਪਿਆ ਬਣਦੀ ਹੈ ਇਹ ਲੋਕਾਂ ਨੂੰ ਨਜਾਇਜ਼ ਲੁਟਿਆ ਜਾ ਰਿਹਾ ਲੋਕਾਂ ਦਾ ਧੱਕਾ ਹੋ ਰਿਹਾ ਮਾਝਾ ਹਾਈ ਕੌਂਡ ਦੇ ਵਿੱਚ ਗਰੀਬ ਦਾ ਸਪੇਡ ਦਾ ਕੋਈ ਕੇਸ ਲੱਗਿਆ ਆ ਮੋਟਾ ਬਜਟ ਦਾ ਆਈਟਮ ਪਾਣੀ ਅਤੀ ਜੁਲਿਓਗ ਪ੍ਰਧਾਨ ਜੀ ਦੇ ਰਿਹਾ ਅੱਜ ਅੱਜਵਾਰੀ ਮੀਟਿੰਗ ਬਾਰੇ ਕਿਵੇਂ ਕਹਿ ਸਕਦਾ ਨਾ ਮੈਂ ਤਾਂ ਪ੍ਰਧਾਨ ਜੀ ਚੇਅਰਮੈਨ ਹੁੰਦੇ ਨੇ ਮੈਂ ਤਾਂ ਮੈਂ ਇਹ ਲੋਕ ਕਮੈਂਟਸ

मैंबर बिल कित फिरते हैं जाके अच्छा वक्त थोड़े ना बच्चे करते जरूर दो साल हो गए दस रुपये एसटीमेट पाया किसी मीटिंग ਦੇਖੋ ਪਹਿਲਾਂ ਤਾਂ ਮੀਟਿੰਗ ਦੇ ਵਿੱਚ ਸਾਡੇ ਮਾਨਯੋਗ ਸਾਹਿਬਾ ਪ੍ਰਧਾਨ ਮੰਤਰੀ ਡਾਕਟਰ ਮਨਮੋਨ ਸਿੰਘ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ ਔਰ ਸਾਡੇ ਕੁਝ ਅਫਸਰ ਔਰ ਮੁਲਾਜ਼ਮ ਨਗਰ ਕੌਂਸਲ ਦੇ ਉਹਨਾਂ ਦੇ ਪਰਿਵਾਰ ਦੇ ਵੀ ਜਿਨ੍ਹਾਂ ਦੇ ਦੁੱਖ ਵਾਪਰਿਆ ਉਹਨਾਂ ਦੇ ਪਰਿਵਾਰਾਂ ਦੇ ਜੋ ਸਰਗਵਸ ਮੈਂਬਰ ਨੇ ਉਹਨਾਂ ਨੂੰ ਯਾਦ ਕੀਤਾ ਗਿਆ ਔਰ ਉਸ ਤੋਂ ਪਹਿਲਾਂ ਕੁਝ ਹੰਗਾਮਾ ਜਿਹੜਾ ਹੈ ਕਾਊਜ਼ ਦੇ ਕੁਝ ਮੈਂਬਰਾਂ ਨੇ ਕੀਤਾ ਕਾਲੀ ਪੱਟੀਆਂ ਬਣ ਕੇ ਅਤੇ ਬਹੁਤ ਜ਼ਿਆਦਾ ਇਸ ਕਦਰ ਸ਼ੋਰ ਪਾਇਆ ਕਿ ਪ੍ਰਧਾਨ ਜੀ ਦੇ ਨਾਲ ਜਿਹੜਾ ਉਹ ਬੈਂਚ ਤੱਕ ਚੜਨ ਦੀ ਕੋਸ਼ਿਸ਼ ਕੀਤੀ ਉਹ ਨਾ ਬੈਠ ਗਿਆ ਬਹਿਸ ਬਸਈਆ ਹੋਇਆ ਉਹਨਾਂ ਨੂੰ ਉਸ ਗੱਲ ਦੇ ਲਈ ਮੂੰਹ ਦਿਖਾਣੀ ਪਈ ਕਿਉਂਕਿ ਉਹ ਬਾਈਕਾਟ ਕਰਕੇ ਚੱਲੇ ਸੀ ਫਿਰ ਉਹਨਾਂ ਨੂੰ ਬੈਣਾ ਪਿਆ ਉਹਨਾਂ ਨੂੰ ਪਤਾ ਵੀ ਜੇ ਸ਼ਰਧਾਂਜਲੀ ਸਮਾਗਮ 'ਚ ਵੀ ਨਹੀਂ ਬੈਠਾਂਗੇ ਤਾਂ ਜਵਾਬ ਦੇਣਾ ਕੀ ਦੇਵਾਂਗੇ ਜਦੋਂ ਬੈਠ ਗਏ ਤਾਂ ਉਹਨਾਂ ਦੀ ਜਿਹੜੀ ਗਰਮੀ ਹਜੇ ਮਨ ਦੇ ਅੰਦਰ ਹੀ ਸੀਗੀ ਉਹ ਕਿਤੇ ਨਾ ਕਿਤੇ ਨਿਕਲ ਨਹੀਂ ਸੀ ਬਾਅਦ ਦੇ ਵਿੱਚ ਉਹਨਾਂ ਨੇ ਹੰਗਾਮਾ ਕੀਤਾ ਜਾਂ ਰੋਲਾ ਪਾਇਆ ਉਹ ਉਹਨਾਂ ਨੂੰ ਮੁਬਾਰਕ ਸਾਡੇ ਵੱਲੋਂ ਆਪਣੇ ਵਾਰਡ ਦੇ ਜਿਹੜਾ ਹੈ ਵਿਕਾਸ ਕਾਰਜਾਂ ਦੇ ਲਈ ਜੋ ਐਸਟੀਮੇਟ ਦਾ ਮੇਨ ਸਾਡਾ ਮੁੱਦਾ ਸੀ ਈਓ ਸਾਹਿਬ ਪ੍ਰਧਾਨ ਜੀ ਔਰ ਐਮਈ ਸਾਹਿਬ ਦੇ ਅੱਗੇ ਰੱਖਿਆ ਗਿਆ ਔਰ ਉਹਨਾਂ ਨੂੰ ਪੂਰਾ ਕਰਨ ਦੇ ਲਈ ਵੀ ਹਾਮੀ ਭਰੀ ਔਰ ਡਾਕਟਰ ਮਨਮੋਹਨ ਸਿੰਘ ਜੀ ਤਸਵੀਰ ਦੇ ਲਈ ਵੀ ਮੇਰੇ ਵੱਲੋਂ ਬੇਨਤੀ ਕੀਤੀ ਸਾਰੇ ਹਾਊਸ ਨੇ ਪ੍ਰਵਾਨਗੀ ਦਿੱਤੀ ਔਰ ਜਦੋਂ ਮੈਂ ਆਪਣੇ ਐਸਟੀਮੇਟ ਦੀ ਗੱਲ ਕਰ ਰਿਹਾ ਸੀ ਤਾਂ ਇੱਕ ਸਾਡੇ ਹਾਊਸ ਦੇ ਸੀਨੀਅਰ ਮੈਂਬਰ ਵੱਲੋਂ ਉਸ ਗੱਲ ਹੀ ਜਵਾਬ ਦੇ ਹੋਣ ਲੱਗੀ ਤਾਂ ਮੇਰੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਮੇਰਾ ਜਿਹੜਾ ਸਵਾਲ ਹੈ ਮੇਰੇ ਅਫਸਰ ਸਹਿਬਾਨਾਂ ਨੂੰ ਔਰ ਪ੍ਰਧਾਨ ਜੀ ਨੂੰ ਤੁਹਾਨੂੰ ਕੋਈ ਹੱਕ ਜਾਂ ਅਧਿਕਾਰ ਹੀ ਨਹੀਂ ਹੈ اختیار ਹੀ ਤੁਹਾਡੇ ਕੋਲ ਨਹੀਂ ਹੈ ਕਿ ਤੁਸੀਂ ਮੇਰੀ ਗੱਲ ਦਾ ਜਿਹੜਾ ਜਵਾਬ ਦਿਓ ਤਾਂ ਤੁਸੀਂ ਬੈਠ ਜਾਓ ਔਰ ਮੈਨੂੰ ਅਫਸਰਾਂ ਨਾਲ ਜਿਹੜਾ ਗੱਲ ਕਰਨ ਤਾਂ ਕੁਝ ਬਾਕੀ ਸਾਥੀ ਉਹਨਾਂ ਨਾਲ ਰਲ ਕੇ ਰੋਲਾ ਪਾਣ ਲੱਗੇ ਉਹਨਾਂ ਚ ਇੱਕ ਬੰਦੇ ਨੇ ਮੁਹਾਵਰਾ ਜਾਂ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਕੁਝ ਜਿਹੜਾ ਬੋਲ ਦਿੱਤਾ ਜਿਹੜਾ ਨਹੀਂ ਠੀਕ ਲੱਗਿਆ ਤਾਂ ਆਪਾਂ 19 ਦੇ 21 ਮੋੜ ਦਿੱਤੇ ਪਰ ਇਡੀ ਦਾ ਜਿਹੜਾ ਗੱਲ ਸੀ ਇਸ ਤੋਂ ਜ਼ਿਆਦਾ ਹੋਈ ਨਹੀਂ ਬਾਕੀ ਜਿਹੜਾ ਹੈ ਹਾਊਸ ਦੇ ਵਿੱਚ ਕਈ ਵਾਰ ਇਸ ਤਰ੍ਹਾਂ ਹੋ ਜਾਂਦਾ ਤੇ ਪਰ ਅਸੀਂ ਜਿਸ ਗੱਲ ਦੇ ਲਈ ਇੱਥੇ ਆਏ ਆ ਅਸੀਂ ਆਪਣੇ ਵਾਰਡ ਵਾਸੀਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਹੈ ਕਦੇ ਵੀ ਉਹਨਾਂ ਦੇ ਵੱਲੋਂ ਦਿੱਤੀ ਗਈ ਇਹ ਸੇਵਾ ਦੇ ਵਿੱਚ ਕਦੇ ਵੀ ਕੋਈ ਕਤਾਹੀ ਨਹੀਂ ਕਰਾਂਗੇ ਹੰਗਾਮੇ ਵਾਲੀ ਤਾਂ ਕੋਈ ਗੱਲ ਨਹੀਂ ਸੀਗੀ ਤੁਸੀਂ ਦੇਖੋ ਜੋ ਉਹ ਵੀ ਮਤੇ ਨੇ ਸਾਰੇ ਸਾਰੇ ਡਵੈਲਪਮੈਂਟ ਦੇ ਮਤੇ ਸੀ ਜਿੰਨੇ ਵੀ ਉਹਨਾਂ ਨੇ ਆਪਣੇ ਸਵਾਇ ਸੇਵਕਾਂ ਦੇ ਜਿਹਨੇ ਵੀ ਆਫੀਸ਼ੀਅਲੀ ਸਾਰੇ ਮਤੇ ਸੀਗੇ ਜਿੰਨੇ ਵੀ ਮੈਨੂੰ ਮਤੇ ਦਿੱਤੇ ਆ ਸਾਰੇ ਪ੍ਰਵਾਨ ਕੀਤੇ ਆ ਅੰਕੀ ਕੋਈ ਗੱਲਬਾਤ ਨਹੀਂ ਸੀ ਉਹਨਾਂ ਦਾ ਤੁਹਾਨੂੰ ਪਤਾ ਹੀ ਬੇ ਬਨਿਆਰ ਬੇ ਬਰਾ ਮਤਬਲ ਗੱਲਾਂ ਤੋਂ ਰੌਲਾ ਪਾਉਣ ਦੀ ਆਦਤ ਆ ਤੁਸੀਂ ਦੇਖੋ ਮੈਂ ਤਾਂ ਘਰਾਨਾ ਇਸ ਗੱਲ ਤੋਂ ਕਾਲੀ ਰੌਜੀ ਸਾਰਿਆਂ ਨੂੰ ਮੇਰੇ ਸਗਾ ਨਾਲ ਸੀਨੀਅਰ ਕਾਉਂਸਲਰ ਹੋਣਗੇ ਦੇਖੋ ਗੱਲ ਕਰਨ ਦਾ ਕੋਈ ਢੰਗ ਹੁੰਦਾ ਜਿਆਦਾ ਪ੍ਰਧਾਨ ਭੱਜਦਾ ਹੋਵੇ ਕਿਸੇ ਗੱਲੋਂ ਵੀ ਹਾਂ ਵੀ ਮੈਂ ਗੱਲ ਸੁਣਨੀ ਨਹੀਂ ਤਸੀਂ ਦੇਖੋ ਉਹਨਾਂ ਦਾ ਹਟਾ ਰਵਈਆ ਮਾੜਾ ਉਹ ਤਾਂ ਆ ਕੇ ਉੱਪਰ ਬੈਠ ਕੇ ਬੈਂਚਦੇ ਦੇਖੋ ਹਜੇ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਦੇਖੋ ਸਰਦ ਸਰਦਾਰ ਮਨਮੋਹਨ ਸਿੰਘ ਜੀ ਨੇ ਜਿਹੜੇ ਸਾਡੇ ਸਾਬਕਾ ਪ੍ਰਧਾਨ ਮੰਤਰੀ ਵੀ ਇਹੇ ਨੇ ਕਿੰਨਾ ਉਹਨਾਂ ਦਾ ਕੰਦ ਸੀ ਉਹਨਾਂ ਨੂੰ ਸਰਦਾਂਝਲੀ ਦੇਣੀ ਸੀ ਨਾ ਉਹ ਦੇਣ ਦਿੱਤੀ ਸਾਡੇ ਕੋਈ ਮੁਲਾਜ਼ਮ ਸੀਗੇ ਉਹਨਾਂ ਦੇ ਕੋਈ ਰਿਸਟ ਰਿਲੇਟਿਵ ਡੈਥ ਹੋ ਗਈ ਸੀ ਨਾ ਉਹਨਾਂ ਨੂੰ ਸਰਦਾਂਝਲੀ ਦੇਣ ਦਿੱਤੀ ਮੀਟਿੰਗ ਜਾਂਦਾ ਸੀ ਭੱਜਦੇ ਹੋਏ ਮੀਟਿੰਗ ਤੋਂ ਅਸੀਂ ਤਾਂ ਬੈਠੇ ਆ ਗੱਲ ਸੁਣਨ ਨੂੰ ਬੈਠੇ ਆ ਪਰ ਪਤਾ ਨਹੀਂ ਕੀ ਪਲੈਨਿੰਗ ਬਣਾ ਕੇ ਆਏ ਦੇਖੋ ਕਾਲੀਆਂ ਪੱਟੀਆਂ ਬੰਨੀ ਫਿਰਦੇ ਨੇ ਮੈਂ ਤਾਂ ਹੈਰਾਨ ਆ ਇਹਨਾਂ ਦੇ ਪ੍ਰਧਾਨ ਜੀ ਜਿਸ ਤਰ੍ਹਾਂ ਦਾ ਮਾਹੌਲ ਹੋਇਆ ਲੱਗਦਾ ਕਿ ਕਦੇ ਨਗਰ ਕੌਂਸਲ ਦੀ ਮੀਟਿੰਗ ਵਿਕਾਸ ਸਿਰਫ ਇਹ ਗੱਲ ਚਰਚਾ ਹੋ ਕਿ ਮਹਿਲਾ ਕੌਂਸਲਰ ਵੀ ਨਾਰਾਜ਼ ਹੋ ਕੇ ਜਾਏ ਨੇ ਜੀ ਤੁਸੀਂ ਐਂ ਦੱਸੋ ਜੀ ਪ੍ਰਧਾਨ ਹਰ ਗੱਲ ਸੁਣਨ ਨੂੰ ਤਿਆਰ ਹਰ ਗੱਲ ਕਰਨ ਨੂੰ ਤਿਆਰ ਆ 18 ਮਤਿਆਂ ਦੇ ਜਿੰਨੇ ਵੀ ਆਏ ਸਾਰੇ ਪ੍ਰਮਾਣ ਕੀਤੇ ਸਾਰੇ ਮੈਂ ਆਪਣੇ ਹੱਥੀਂ ਸਾਈਨ ਕਰਕੇ ਕਿਹਾ ਵੀ ਜਿਹੜਾ ਵੀ ਮੀਟਿੰਗ ਚ ਪਾ ਲੋ ਸਾਡੇ ਵੱਲੀੋਂ ਤਾਂ ਨਹੀਂ ਕੋਈ ਉਹ ਆ ਸਾਡੇ ਕਿਸੇ ਕੌਂਸਲਰ ਨੇ ਨਹੀਂ ਉਹ ਖੁੱਲ੍ਹੜਵਾਜੀ ਕੀਤੀ ਕਿਸੇ ਹੋਰ ਨੇ ਨਹੀਂ ਕੀਤੀ ਉਹਨਾਂ ਨੇ ਕੀਤੀ ਉਹਨਾਂ ਦੀ ਜਿਹੜੇ ਚਾ ਲੈਡੀ ਕਾਉਂਸਲਰ ਸੀ ਸਾਥੀ ਜਾਂਦੀਆਂ ਭੈਣਾ ਉਹ ਗੱਲ ਕਰਨੀ ਚਾਹਦੀ ਪਰ ਉਹਨਾਂ ਨੂੰ ਕੋਈ ਗੱਲ ਨਹੀਂ ਕਰਨ ਦਿੱਤੀ ਜਿਹੜੇ 4 ਮਹੀਨੇ ਦੀ ਡਿਲੇ ਮੀਟਿੰਗ ਦਾ ਇਲਜ਼ਾਮ ਲਾਉਣੇ ਵਾਲੇ ਜ਼ਿੰਮੇਵਾਰ ਕੌਣ ਹੈ ਜੀ ਦੇਖੋ ਕੋਈ ਉਹ ਇਲਜ਼ਾਮ ਤਾਂ ਬੇਵਨਿਆ ਦਾ ਉਣਾ ਰਹੇ ਨੇ ਪਹਿਲੀ ਗੱਲ ਤਾਂ ਇਹ ਦੇਖੋ ਤੁਸੀਂ ਮੈਂ ਤਾਂ ਇੰਨਾ ਤੇ ਇਹ ਹੈਰਾਨ ਹਾਂ ਇਲਜ਼ਾਮ ਲਾਉਂਦੇ ਆ ਵੀ ਪ੍ਰਧਾਨ ਮੀਟਿੰਗੇ ਨਹੀਂ ਕਰ ਸਕਦਾ ਦੇਖੋ ਪਹਿਲਾਂ ਗੱਲ ਤਾਂ ਇਹ ਦੇਖੋ ਜਦ ਮਾਹੌਲ ਸ਼ੁਰੂ ਹੁੰਦਾ ਮੀਟਿੰਗ ਦਾ ਕਹਿੰਦੇ ਪ੍ਰਧਾਨ ਮੀਟਿੰਗੇ ਨਹੀਂ ਕਰ ਸਕਦਾ ਉਹ ਭਾਈ ਜੇ ਪ੍ਰਧਾਨ ਮੀਟਿੰਗ ਨਹੀਂ ਕਰ ਸਕਦਾ ਫਿਰ ਤੁਸੀਂ ਪ੍ਰਧਾਨ ਦੀ ਮੀਟਿੰਗ 'ਚ ਕਿਉਂ ਬੈਠੇ ਦੁਬਾਰਾ ਉਸੇ ਪ੍ਰਧਾਨ ਦੀ ਮੀਟਿੰਗ ਚ ਪਹਿਲਾਂ ਤਾਂ ਤੁਸੀਂ ਕਹਿੰਦੇ ਪ੍ਰਧਾਨ ਮੀਟਿੰਗਾਂ ਨਹੀਂ ਕਰ ਸਕਦਾ ਫਿਰ ਤੁਸੀਂ ਉਸੇ ਪ੍ਰਧਾਨ ਦੀ ਮੀਟਿੰਗ ਚ ਬੈਠ ਕੇ ਸਾਰੇ ਮਤੇ ਪਾਸ ਕਰਦੇ ਹੋ ਮੈਂ ਤਾਂ ਇੰਨਾ ਦੇ ਹਰਾਨ ਜਿਹੜੀ ਗੱਲ ਮੀਟਿੰਗ ਦੀ ਡਿਲੇ ਦੀ ਆ ਮੈਂ ਆਪਣੇ ਵੱਲੋਂ ਹਰ ਮਹੀਨੇ ਇਹਨਾਂ ਨੂੰ ਏਜੰਡਾ ਕੱਢਦਾ ਵੀ ਜਿੰਨੀਆਂ ਵੀ ਮਤਾਂ ਨੇ ਦਓ ਇੱਥੇ ਹਾਲ ਦਾ ਕੰਮ ਚੱਲ ਰਿਹਾ ਸੀਗਾ ਮੈਂ ਕਿਹਾ ਜਿੱਥੇ ਬੈਠਣ ਦੀ ਪ੍ਰੋਪਰ ਜਗ੍ਹਾ ਦਿੱਤੀ ਜਾਵੇ ਉੱਥੇ ਮੀਟਿੰਗ ਕਰ ਪਰ ਕੋਈ ਕਿਸੇ ਨੇ ਉਹ ਨਹੀਂ ਕੀਤਾ ਮੈਂ ਆਪਣੇ ਵੱਲੋਂ ਕੋਈ ਕਸੂਰਵਾਰ ਨਹੀਂ ਕਸੂਰਵਾਰ ਅਫਸਰ ਨੇ ਮੈਨੂੰ ਜਗਾ ਪ੍ਰੋਵਾਈਡ ਹੁਣ ਵੀ ਪ੍ਰੋਵਾਈਡ ਕਰਾ ਕੇ ਦਿੱਤੀ ਹੋਆ ਯੂ ਨੇ ਬਾਇਰ ਆਰਡਰ ਮੈਨੂੰ ਲੈਟਰ ਕੱਟਿਆ ਜਾ ਤਾਂ ਫਿਰ ਬਾਇਰ ਆਰਡਰ ਮੈਨੂੰ ਕਿਹਾ ਜੀ ਉੱਥੇ ਤੁਸੀਂ ਹੌਸਟ ਦੀ ਮੀਟਿੰਗ ਕਰ ਸਕਦੇ ਹਾਂ ਮੈਂ ਤਾਂ ਕਿਸੇ ਕੰਮ ਇਹਨਾਂ ਗੰਮੇ ਤੋਂ ਬਾਅਦ ਕੋਈ ਸਾਰੇ ਮਤੇ ਪਾਸ ਹੋਏ ਨੇ ਜੀ ਇਹ ਮਤੇ ਸਾਰੇ ਪਾਸ ਨੇ ਕੋਈ ਹੰਗਾਮਾ ਤਾਂ ਬੇਵਜ੍ਹਾ ਕੀਤਾ ਗਿਆ ਜੀ ਕੋਈ ਹੋ ਨਹੀਂ ਸ਼ਹਿਰ ਉਹਨਾਂ ਨੂੰ ਕੋਈ ਸ਼ਹਿਰ ਦੇ ਨਾਲ ਨਹੀਂ ਉਹ ਤਾਂ ਸਿਰਫ ਨਿੱਜੀ ਰੰਜਿਸ਼ਾ ਕੱਢਦੇ ਨੇ ਪ੍ਰਧਾਨ ਦੇ ਨਾਲ ਮੈਂ ਤਾਂ ਇੱਕ ਗੱਲ ਤੇ ਹੈਰਾਨ ਆ ਵੀ ਮੈਂ ਕਿਤੇ ਲੈਦੀ ਪ੍ਰਧਾਨ ਬਣ ਗਿਆ ਯਾਰ ਤੁਸੀਂ ਸਾਰੀਆਂ ਮੀਟਿੰਗਾਂ ਅਟੈਂਡ ਕਰਦੇ ਹੋ ਦੱਸੋ ਮੈਂ ਕਿਹੜੀ ਮੀਟਿੰਗ 'ਚ ਕਦੇ ਬਹੁਤ ਸਾਡਾ ਤਾਂ ਤੁਹਾਨੂੰ ਪਤਾ ਬਹੁਤ ਸਾਡਾ ਨਹੀਂ ਤਾਂ 1 2 3 ਕਹਿ ਕੇ ਅਸੀਂ ਮਤਾਂ ਪਾਸ ਕਰ ਦਈਏ ਪਰ ਅਸੀਂ ਚਾਹੁੰਦੇ ਹਾਂ ਵੀ ਸ਼ਹਿਰ ਦੇ ਜੋ ਵੀ ਮੁੱਦੇ ਨੇ ਜੋ ਵੀ ਗੱਲਾਂ ਬਾਤਾਂ ਨੇ ਉਹ ਸਾਰੇ ਖੁੱਲ ਕੇ ਚਰਚਾ ਹੋਣ ਪਿਛਲੀਆਂ ਮੀਟਿੰਗਾਂ 'ਚ ਤੁਸੀਂ ਦੇਖੋ ਇਹ ਤਾਂ ਅਫਸਰਾਂ ਨੂੰ ਵੀ ਵਿਅਕਤੀ ਮੈਂ ਤਾੜ ਕੇ ਲੈਟਰ ਕੱਢਿਆ ਵੀ ਜੇ ਤੁਸੀਂ ਨਾ ਆਏ ਤੁਹਾਡੇ ਖਿਲਾਫ ਭਾਗੀ ਭਾਗ ਨੂੰ ਲਿਖਿਆ ਜਾਊ ਪਿਛਲੀਆਂ ਦੋ ਮੀਟਿੰਗਾਂ ਤੇ ਤਾਂ ਫਰੇ ਗਏ ਸੀ ਜਿਹੜੇ ਦਸੋਂ ਪ੍ਰਧਾਨ ਕਿਹੜੀ ਗੱਲੋਂ ਭੱਜਦਾ ਜਿਹੜੇ ਕੌਂਸਲਰਾਂ ਨੇ ਪਹਿਲਾਂ ਸ਼ੁਰੂ ਵਿੱਚ ਵਿਰੋਧ ਕੀਤਾ ਫਿਰ ਉਹਨਾਂ ਨੇ ਮਤਿਆਂ ਤੇ ਸਹਿਮਤੀ ਜਤਾਈਏ ਜਿ ਜਤਾਈਓ ਆ ਜੀ ਉਹਦਾ ਹੋਤਾ ਇੱਕ ਹੋਰ ਮਤਾ ਉਹਨਾਂ ਨੇ ਆਊਟ ਆਫ ਅਜੰਡੇ ਦੇ ਵੀ ਸਾਈਨ ਕੀਤੇ ਨੇ ਵੀ ਇਹ ਆਊਟ ਆਫ ਅਜੰਡਾ ਪਾਓ ਮੈਂ ਉਹੀ ਤਾਂ ਤੁਹਾਨੂੰ ਦੱਸਣਾ ਚਾਹਣਾ ਜਿਹੜੇ ਪਹਿਲਾਂ ਕਹਿੰਦੇ ਸੀ ਪ੍ਰਧਾਨ ਮੀਟਿੰਗ ਹੀ ਨਹੀਂ ਕਰ ਸਕਦਾ ਪ੍ਰਧਾਨ ਇਹ ਆ ਪ੍ਰਧਾਨ ਉਹ ਆ ਉਹ ਕਹਿੰਦੇ ਜੀ ਉਹੀ ਪ੍ਰਧਾਨੀ ਮੀਟਿੰਗ 'ਚ ਫਿਰ ਉਹ ਮਤੇ ਪਾਸ ਕਰਦੇ ਇਸ ਤਰ੍ਹਾਂ ਦਾ ਅੱਜ ਮਾਹੌਲ ਸੀ ਫਿਰ ਅੱਗੇ ਮੀਟਿੰਗ ਹੋਣੀ ਹੈ ਜੇ ਕੋਈ ਪੁਲਿਸ ਪ੍ਰੋਟੈਕਸ਼ਨ ਨੂੰ ਲਿਖੋਗੇ ਦੇਖੋ ਜਿਹੜੇ ਹਾਲਾਤ ਨੇ ਉਹ ਤਾਂ ਬਣਦੀ ਇਹ ਨੇ ਇਹਨਾਂ ਦਾ ਕੀ ਪਤਾ ਦੇਖੋ ਤੁਹਾਡੇ ਕਾਉਂਸਲਰ ਨੇ ਹਰੇਕ ਜਤੂ ਤੂੰ ਤੂੰ ਮੈਂ ਮੈਂ ਹੁੰਦੀ ਆ ਕੋਈ ਐਸੀ ਗੱਲ ਨਹੀਂ ਉਹ ਸਾਡੇ ਸੋਂ ਕਾਉਂਸਲਰ ਨੇ ਨਾਗਪਾਲ ਜੀ ਕਿੰਨੇ ਤੁਸੀਂ ਉਹਨਾਂ ਦੇ ਸ਼ਹਿਰ ਕੋਈ ਸੌ ਨਹੀਂ ਖਾਂਦਾ ਉਹ ਦੱਸੋ ਉਹਨਾਂ ਨੂੰ ਕਹਿੰਦੇ ਤੂੰ ਬਾਹਰ ਆ ਜਾ ਐਨੀ ਯਾਰ ਗੁੰਡਾ ਕਰਦੀ ਬਾਹਰ ਤਾਂ ਜਿਹੜਾ ਕੋ ਚੱਲਦਾ ਚੱਲਦਾ ਇਹ ਤਾਂ ਹੌਸਲੇ ਅੰਦਰ ਵੀ ਲੱਗੇ ਇਹ ਤਾਂ ਹੁਣ ਤੁਸੀਂ ਬੀਟੀਆ ਵਾਲੇ ਹੋ ਤੁਹਾਨੂੰ ਇਹ ਗੱਲ ਦੱਸਣੀ ਚਾਹੀਦੀ ਆ ਇਹ ਗੱਲ ਉੱਥੇ ਜਗ ਜਹਰ ਕਰੋ ਵੀ ਇਹ ਕੀ ਕਰ ਰਹੇ ਨੇ ਅੰਦਰ ਆ ਕੇ ਕੀ ਕਰਨਾ ਕੋਈ ਡਿਵੈਲਪਮੈਂਟ ਦੀ ਗੱਲ ਹੁੰਦੀ ਆ ਤੁਸੀਂ ਇੱਕ ਗੱਲ ਦੱਸੋ ਕੋਈ ਡਿਵੈਲਪਮੈਂਟ ਦੀ ਗੱਲ ਉਹਨਾਂ ਨੇ ਕੀਤੀ ਆ ਕੋਈ ਮਤੇ ਦੀ ਗੱਲ ਕੀਤੀ ਆ ਜੇ ਆਤਾ ਕੋਈ ਗੱਲ ਕਰਨੋਂ ਤੇ ਅਸੀਂ ਸੁਣਨ ਨੂੰ ਤਿਆਰ ਆ ਅਸੀਂ ਮੰਨਣੋਂ ਆ ਬੜਾ ਜੋਗਾ ਸੈੱਟ ਕਰਨ ਨੂੰ ਤਿਆਰ ਬੰਬਾ ਜੀ ਕੋ ਕਹਿੰਦੇ ਆ ਵੀ ਇੱਕ ਗਲੀ ਜਿਹੜੀ ਬਣੀਏ ਨਹੀਂ ਇੱਕ ਨਵਾਂ ਪਰਚਾ ਹੋਰ ਤਿਆਰ ਆ ਕੋਈ ਗੱਲ ਨਹੀਂ ਜੀ ਫਿਰ ਉਹ ਪਰਚੇ ਝੱਲਣ ਨੂੰ ਤਿਆਰ ਆ ਪ੍ਰਧਾਨ ਇਹ ਤਾਂ ਮੈਨੂੰ ਇੱਕ ਗੱਲ ਦੱਸੋ ਮੇਰੇ ਕੋਲ ਕੋਰਟ ਦੇ ਆਰਡਰ ਨੇ ਕੋਰਟ ਦੇ ਦੋ ਦੋ ਘੋੜੇ ਪੈ ਚੁੱਕੀਆਂ ਨੇ ਤਰੀਕਾ ਜੇ ਪ੍ਰਧਾਨ ਦਾ ਐਡਾ ਰੋਲ ਹੁੰਦਾ ਕੋਈ ਪ੍ਰਧਾਨ ਨੂੰ ਇਨਵੈਸਟੀਗੇਸ਼ਨ ਜੁਆਇੰਟ ਨੂੰ ਵੀ ਕਰਨ ਨੂੰ ਕਹਿੰਦੀ ਕੋਰਟ ਕਰੂੰਗਾ ਜੇ ਮੈਨੂੰ ਕੋਰਟ ਆਰਡਰ ਕਰੂਗਾ ਸਾਰਾ ਕੁਝ ਕਰੂ ਗੱਬੇ ਨੇ ਕੀਤੀ ਆ ਸਾਰਿਆਂ ਨੇ ਕੀਤੀ ਆ ਕੋਰਟ ਨੇ ਕਿਹਾ ਵੀ ਲੈਣੀ ਕਿੱਥੇ ਆ ਈਓ ਕਿੱਥੇ ਆ ਮੇਰੇ ਤਾਂ ਇੱਕ ਗੱਲ ਸਮਝ ਨਹੀਂ ਆਉਂਦੀ ਹੁਣ ਜਿਹੜੇ ਟੈਂਡਰ ਲੱਗੇ ਨੇ ਤੁਹਾਡੇ ਸਾਰਿਆਂ ਨੂੰ ਪਹਿਲਾਂ ਤਾਂ ਧਿਆਨ ਚ ਇਹ ਲਿਆਓ ਜਿਹੜੇ 22 22 ਇੱਕ ਨੂੰ ਟੈਂਡਰ ਲੱਗ ਰਹੇ ਨੇ ਇੱਕ ਦੋ ਟੈਂਡਰ ਉਹ ਤਾਂ ਮੇਰੇ ਸਾਈਨਾਂ ਨਾਲ ਲੱਗ ਰਹੇ ਨੇ ਉਹਦੇ ਸਾਡੇ ਤਿੰਨ ਬੰਦਿਆਂ ਦੇ ਸਾਈਨ ਨੇ ਵੀ ਤਿੰਨ ਜਣੇ ਐਸਾਈਨ ਨਹੀਂ ਨੇ ਦੂਜੇ ਜਿਹੜੇ 24 ਰੁਪਏ ਟੈਂਡਰ ਲੱਗ ਰਹੇ ਨੇ ਉਹਦੇ ਤੇ ਦੋ ਜਣੇ ਨੇ ਉਹ ਜਦ ਸਾਰੀਆਂ ਪਾਵਰ ਹੀ ਥੋੜੇ ਕੋਣ ਹੈ ਫਿਰ ਪ੍ਰਧਾਨ ਦਾ ਰੋਲ ਕੀ ਆ ਪ੍ਰਧਾਨ ਜੋ ਕਿਹੜੀ ਗੱਲੋਂ ਪ੍ਰਧਾਨ ਤੇ ਪਰਚਾ ਟੈਂਡਰ ਵੀ ਤੁਸੀਂ ਲਾ ਸਕਦੇ ਹੋ ਪੇਮੈਂਟ ਵੀ ਤੁਸੀਂ ਕਰ ਸਕਦੇ ਹੋ ਪ੍ਰਧਾਨ ਕਾਊਂਟਰ ਸਾਈਨੀ ਤੇ ਪਰਚਾ ਦੇ ਦੋ ਜਿਹੜੇ ਸਾਈਨੀ ਨੇ ਰੋਟੀਆਂ ਨੇ ਉਹਨਾਂ ਨੂੰ ਛੱਡ ਦੋ ਮੈਂ ਤਾਂ ਇਸ ਗੱਲ ਤੋਂ ਹੋ ਰਾ ਨਾ ਜਦ ਤੁਸੀਂ ਇੱਕ ਪਾਸੇ ਪ੍ਰਧਾਨ ਨੂੰ ਚੋਰ ਦੱਸੀ ਜਾਂਦੇ ਆ ਦੂਜੇ ਪਾਸੇ ਪ੍ਰਧਾਨ ਦੇ ਸਾਈਨਾਂ ਤੋਂ ਬਿਨਾ ਟੈਂਡਰ ਵੀ ਲੱਗ ਸਕਦੇ ਆ ਚੈੱਕ ਵੀ ਘੱਟੇ ਜਾ ਸਕਦੇ ਆ ਉਹ ਫਿਰ ਪ੍ਰਧਾਨ ਕਾ ਦਾ ਚੋਰ ਹੋਇਆ ਬਾਈ ਇੱਕ ਕਹਿੰਦੇ ਨਾਲੇ ਹੁਣ ਕਲੋਨੀ ਚ ਟੈਂਡਰ ਲੱਗ ਰਹੇ ਨੇ ਕੁਝ ਉਹ ਤੇ ਲੱਗਦੇ ਨੇ ਨਾਲੇ ਹੁਣ ਪਰਚੇ ਦੀ ਗੱਲ ਤਾਂ ਕਾਂਗਰਸੀਆਂ ਨੇ ਪੱਕਾ ਵਕੀਲੇ ਰੱਖ ਲਿਆ ਇਹਨਾਂ ਨੇ ਸਾਰਿਆਂ ਤੇ ਪਰਚੇ ਕਰਨੇ ਨੇ ਦੇਖੋ ਗੱਲ ਇਹ ਆ ਪੱਕਾ ਵਕੀਲੇ ਰੱਖ ਲਿਆ ਵੀ ਇਹਨਾਂ ਦੀ ਰੋਜ਼ ਤਾਂ ਇਹਨਾਂ ਨੇ ਪਰਚਾ ਕਰਨਾ ਕਿਸੇ ਨਾ ਕਿਸੇ ਕਾਂਗਰਸੀ ਤੇ ਤੁਸੀਂ ਦੇਖੋ ਜਿੱਦਣ ਦੀ 3 ਸਾਲ ਹੋ ਗਏ ਸਰਕਾਰ ਬਣੀ ਤੁਸੀਂ ਦੱਸੋ ਕਿਹੜੀ ਮੀਟਿੰਗ ਪ੍ਰਧਾਨ ਨੇ ਕੋਈ ਮੈਸ ਕੀਤੀ ਆ ਜਾਂ ਕਿਹੜੀ ਮੀਟਿੰਗ ਚੋਂ ਤੁਹਾਨੂੰ ਮੈਂ ਪਹਿਲਾਂ ਵੀ ਕਹਿੰਨਾ ਬਹੁਤ ਸਾਡਾ ਅਸੀਂ ਤਾਂ ਇੱਕ ਮਿੰਟ ਲਈਏ ਵੀ ਪਾਸ ਆ ਪਾਸ ਪਰ ਉਹ ਧੰਗ ਲੀਆਂ ਜੋ ਸਾਡੇ ਦੇ ਇਲਾਜਾਂਵਰਨ ਕਰਾਤਾ ਇਹ ਰਹੇ ਨੇ ਤੁਸੀਂ ਰੋਜ ਤੁਸੀਂ ਦੇਖੋ ਸਾਰੇ ਜਣੇ ਕਦੇ ਕੋਈ ਯੋਸਾਬ ਕੋਲੇ ਸਾਰਾ ਬੈਠਾ ਰਹਿੰਦਾ ਜਵਾਮੜਾ ਕੋਈ ਕਿਤੇ ਅਸੀਂ ਨਹੀਂ ਕਹਿੰਦੇ ਬੈਠਣ ਪਰ ਉੱਥੇ ਜਾ ਕੇ ਪੱਖਪਾਤ ਨਹੀਂ ਵਾਲੀ ਗੱਲ ਨਹੀਂ ਕਰਨੀ ਹੁਣ ਸਾਡੇ ਕਾਉਂਸਲਰ ਨੇ ਗੁਰਵੀਰ ਕਾਕਾ ਜੀ ਉਹਨਾਂ ਦੇ ਬਾੜ ਚ ਸੀਵਰੇ ਦੀ ਪ੍ਰੋਬਲਮ ਹੋਤੀ ਸਾਨੂੰ ਪਤਾ ਉਹ ਕਿਵੇਂ ਹੱਲ ਕਰਾਇਆ ਉਹ ਜਦ ਹੱਲ ਕਰਾ ਲਿਆ ਉੱਥੇ ਜਾ ਕੇ ਮੇਦੂ ਦਾ ਏਡੀ ਗੱਲ ਦੀ ਹੈਰਾਨ ਗਿਆ ਤੁਹਾਨੂੰ ਪਿਕ ਵੀ ਦੇ ਦਾਂਗੇ ਜਿਹੜੇ ਮਲਕੀਤ ਸਿੰਘ ਮੀਤਾ ਨੇ ਇਹਨਾਂ ਦੇ ਕੋਈ ਆਪਣੇ ਆਗੂ ਨੇ ਆਪ ਦੇ ਦਹਿਰੂ ਪਿੰਡ ਤੋਂ ਉਹ ਜਾ ਕੇ ਉਹਦੇ ਬਾੜ ਨੰਬਰ 25 ਚਾਹੇ ਕਰਕੇ ਫੋਟੋਆਂ ਖਿਚਾਉਂਦੇ ਨੇ ਮੈਂ ਤਾਂ ਹੈਰਾਨ ਆ ਯਾਰ ਇਸ ਗੱਲ ਤੇ ਇੱਕ ਚੁਣਿਆ ਹੋਇਆ ਬੰਦੇ ਨੇ ਜਿਹੜੇ ਇਲੈਕਟਡ ਨੇ ਸਾਡੇ ਭੈਣ ਜੀ ਉੱਤੇ ਅਮਰਜੀਤ ਕੌਰ ਵੀ ਬਾਹਰਲੇ ਬੰਦੇ ਨੇ ਉੱਤੇ ਕੀ ਰੋਲ ਜਾਂ ਤੁਸੀਂ ਭਾਈ ਐਮਸੀ ਬਣਜੋ ਕੋ ਕਰਾ ਲਿਓ ਜਿਹੜੇ ਕੋ ਕਰਾਉਣਾ ਤੁਸੀਂ ਮੌਜੂਦਾ ਯਾਰ ਕਾਉਂਸਲਰ ਨੇ ਸਾਰੇ ਨੇ ਤੁਸੀਂ ਉਹਨਾਂ ਦੀ ਜਗ੍ਹਾ ਕਿਵੇਂ ਲੈ ਲਓਗੇ ਮੈਂ ਤਾਂ ਇਸ ਗੱਲ ਤੇ ਹੈਰਾਨ ਆ ਜਿਹੜੇ